ਤੁਸੀਂ ਸਾਰੇ daaku 307 ਨੂੰ ਤਾਂ ਜਾਣਦੇ ਹੋਵੋਗੇ, ਜੋ ਹਮੇਸ਼ਾ ਆਪਣੀਆਂ ਮਜ਼ਾਕੀਆ ਵੀਡੀਓਜ਼ ਅਤੇ ਵਲੌਗਾਂ ਰਾਹੀਂ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਲਿਆਉਂਦੇ ਹਨ। ਪਰ ਇਸ ਵਾਰ ਉਸਦੇ ਘਰ ਵਿੱਚੋਂ ਇੱਕ ਐਸੀ ਖਬਰ ਸਾਹਮਣੇ ਆਈ ਹੈ ਜੋ ਕਾਫੀ ਹੈਰਾਨ ਕਰਨ ਵਾਲੀ ਹੈ। ਹਾਲ ਹੀ ਵਿੱਚ ਡਾਕੂ ਨੇ ਆਪਣੇ ਵਲੌਗ ਰਾਹੀਂ ਖੁਦ ਇਹ ਘਟਨਾ ਸਾਂਝੀ ਕੀਤੀ, ਜਿਸ ਤੇ ਲੋਕਾਂ ਵੱਲੋਂ ਵੀ ਕਾਫੀ ਕਮੈਂਟ ਆ ਰਹੇ ਹਨ। ਹੁਣ ਗੱਲ ਕਰੀਏ ਕਿ ਹੋਇਆ ਕੀ ਹੈ। ਡਾਕੂ ਜਦ ਘਰ ਨਹੀਂ ਸੀ ਤਦ ਘਰ ਦੇ ਇੱਕ ਕਮਰੇ ਵਿੱਚੋਂ ਅਚਾਨਕ 3 ਤੋਂ 4 ਫੁੱਟ ਲੰਬਾ ਸੱਪ ਨਿਕਲ ਆਇਆ। ਜਿਵੇਂ ਹੀ ਪਰਿਵਾਰ ਨੂੰ ਪਤਾ ਲੱਗਿਆ, ਪੂਰੇ ਘਰ ਵਿੱਚ ਹੜਕੰਪ ਮੱਚ ਗਿਆ। ਡਾਕੂ ਤੁਰੰਤ ਘਰ ਵਾਪਸ ਆਇਆ ਅਤੇ ਗੁਆਂਢੀਆਂ ਨੂੰ ਸੱਦ ਕੇ ਕਮਰੇ ਦੀ ਛਾਣਬੀਣ ਕੀਤੀ, ਪਰ ਉਸ ਸਮੇਂ ਸੱਪ ਨਹੀਂ ਮਿਲਿਆ। ਡਾਕੂ ਫਿਰ ਕੰਮ ਲਈ ਬਾਹਰ ਚਲਾ ਗਿਆ, ਪਰ ਉਸ ਦੀ ਮਾਂ ਅਤੇ ਪਤਨੀ ਨੇ ਹੌਸਲਾ ਨਹੀਂ ਛੱਡਿਆ। ਉਹਨਾਂ ਨੂੰ ਸ਼ੱਕ ਸੀ ਕਿ ਸੱਪ ਕਿਤੇ ਬੈੱਡ ਦੀ ਢੋਅ ਵਿੱਚ ਹੋ ਸਕਦਾ ਹੈ, ਇਸ ਕਰਕੇ ਉਹ ਨਿਗਰਾਨੀ ਕਰਦੇ ਰਹੇ। ਉਹਨਾਂ ਨੇ ਨਿਗਰਾਨੀ ਜਾਰੀ ਰੱਖੀ। ਅੰਤ ਵਿੱਚ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਸੱਪ ਨਜ਼ਰ ਆ ਗਿਆ ਅਤੇ ਕਾਫੀ ਹਿੰਮਤ ਨਾਲ ਦੋਵਾਂ ਨੇ ਮਿਲ ਕੇ ਉਸ ਨੂੰ ਮਾਰ ਦਿੱਤਾ। ਖੁਸ਼ਕਿਸਮਤੀ ਨਾਲ ਕਿਸੇ ਨੂੰ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਸੱਪ ਆਸਾਨੀ ਨਾਲ ਕਮਰੇ ਵਿੱਚ ਮੌਜੂਦ ਕਿਸੇ ਤੇ ਵੀ ਹਮਲਾ ਕਰ ਸਕਦਾ ਸੀ। ਇਸ ਘਟਨਾ ਤੋਂ ਬਾਅਦ ਡਾਕੂ ਅਤੇ ਉਸ ਦਾ ਪਰਿਵਾਰ ਸਭ ਨੂੰ ਚੇਤਾਵਨੀ ਦੇ ਰਿਹਾ ਹੈ ਕਿ ਇਸ ਤਰ੍ਹਾਂ ਦੇ ਮੌਸਮ ਵਿੱਚ ਘਰਾਂ ਦੀ ਵਧੀਕ ਸੰਭਾਲ ਕਰੋ। ਧਰਤੀ ਦੇ ਗਰਮ ਹੋਣ ਕਾਰਨ ਸੱਪ ਅਤੇ ਹੋਰ ਜੀਵ ਜੰਤੂ ਆਪਣੀਆਂ ਬਿੱਲਾਂ ਵਿੱਚੋਂ ਨਿਕਲ ਕੇ ਠੰਡੀ ਜਗ੍ਹਾ ਲੱਭਣ ਲਈ ਘਰਾਂ ਵਿੱਚ ਦਾਖਲ ਹੋ ਸਕਦੇ ਹਨ। ਆਪਣੇ ਕੱਪੜਿਆਂ, ਬੈੱਡਾਂ ਅਤੇ ਕਮਰਿਆਂ ਦੀ ਸਮੇਂ-ਸਮੇਂ ਤੇ ਚੰਗੀ ਤਰ੍ਹਾਂ ਜਾਂਚ ਕਰਦੇ ਰਹੋ। ਇਸ ਘਟਨਾ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਤੁਸੀਂ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।